ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭੂਆ ਜੀ ਨੂੰ ਬੁਲਾ ਲਓ।
ਆਪਣੀ ਭੂਆ ਨੂੰ।
ਹਾਂ, ਭੂਆ ਨੂੰ ਬੁਲਾ ਲਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਬੈਠੋ। ਚਾਹ ਲਿਆਓ ਬਈ।
ਕਰੀਏ।
ਕਿੱਧਰ ਕਰਨਾ? ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਉਸ ਸਾਡੇ ਬੱਚੇ ਕੋਲੇ, ਸਾਡੇ ਛੋਟੇ ਵੀਰ ਕੋਲੇ, ਨਵਦੀਪ ਜਲਵੇੜਾ ਕੋਲੇ, ਜਿਸ ਦੀ ਦਾਸਤਾਂ ਤੁਸੀਂ ਹੁਣ ਵੀਡੀਓ ਚੱਲ ਰਹੀਆਂ ਨੇ, ਇੰਟਰਵਿਊ ਚੱਲ ਰਹੀਆਂ, ਉਸ ਤੇ ਸੁਣ ਰਹੇ ਹੋ। 28 ਮਾਰਚ ਤੋਂ ਪੁਲਿਸ ਨੇ ਇਹਨੂੰ ਮੋਹਾਲੀ ਦੇ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਸੀ। ਕਸੂਰ ਕੀ ਸੀ? ਕਿ ਆਪਣੇ ਕਿਸਾਨਾਂ ਵਾਸਤੇ, ਆਪਣੇ ਮਜ਼ਦੂਰਾਂ ਵਾਸਤੇ ਹੱਕ ਸੱਚ ਦੀ ਲੜਾਈ ਲੜ ਰਿਹਾ ਸੀ। ਉਹਨਾਂ ਵਾਸਤੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਸਾਡੇ ਸੰਘਰਸ਼ ਦਾ ਹਿੱਸਾ ਸੀ, ਜੋ 13 ਫਰਵਰੀ ਤੋਂ ਚੱਲ ਰਿਹਾ ਸੀ। ਤੇ ਸਾਥੀਓ, ਇਹ ਇੱਕ ਟਾਰਗੇਟ ਦੇ ਤਹਿਤ ਇੱਕ ਨਿਸ਼ਾਨਾ ਬਣਾ ਕੇ ਸਾਡੇ ਬੱਚੇ ਨੂੰ ਇੰਨਾ ਜ਼ਿਆਦਾ ਤਸ਼ੱਦਦ ਕੀਤੀ ਗਈ, ਇੰਨੇ ਜ਼ਿਆਦਾ ਜਦੋਂ ਰੂਹ ਕੰਬਦੀ, ਜਦੋਂ ਸੁਣਦੇ ਆ ਇਸ ਬੱਚੇ ਦੇ ਮੂੰਹ ਤੋਂ ਵੀ ਮੇਰੇ ਨਾਲ ਕੀ ਕੁਝ ਹੋਇਆ, ਤੇ ਜਿਹਦੇ ਨਾਲ ਹੋਈ ਹੋਊਗੀ ਉਹ ਤੇ ਪਰਮਾਤਮਾ ਜਾਣਦਾ ਹੋਊਗਾ। ਪਰ ਸਬਰ, ਸਿਦਕ ਇਸ ਬੱਚੇ ਦਾ, ਇਸ ਪਰਿਵਾਰ ਦਾ, ਪੂਰੀ ਕਿਸਾਨੀ ਸਮਾਜ ਦਾ ਦੇਖ ਲਿਆ। ਇਸ ਸਬਰ ਦੇ ਨਾਲ ਅਸੀਂ ਜ਼ਬਰ ਦਾ ਮੁਕਾਬਲਾ ਕੀਤਾ ਤੇ ਕਰਦੇ ਰਵਾਂਗੇ। ਤੇ ਮੈਂ ਸਾਡੇ ਬੱਚੇ ਨਵਦੀਪ ਨੂੰ ਕਹੂੰ ਥੋੜਾ ਜਿਹਾ 1-1.5 ਮਿੰਟ ਵਾਸਤੇ ਜ਼ਰੂਰ ਦੱਸ ਦੇ, ਤਾਂ ਕਿ ਸਾਡੇ ਪੂਰੇ ਦੇਸ਼ ਤੱਕ, ਦੁਨੀਆ ਤੱਕ ਜਾਵੇ ਵੀ ਇਹਦੇ ਨਾਲ ਜਦੋਂ ਫੜਿਆ ਤੇ ਉਸ ਤੋਂ ਬਾਅਦ ਛੋਟੇ ਜਿਹੇ ਸ਼ਾਰਟ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਲੜਨੇ ਪੈਂਦੇ ਨੇ, ਸੰਘਰਸ਼ ਹੈ ਨਾ, ਤਸ਼ੱਦਦ ਵੀ ਝੱਲਣੀ ਪੈਂਦੀ ਆ ਤੇ ਵੱਡੇ ਵੱਡੇ ਸੰਘਰਸ਼ਾਂ ਸਭ ਕੁਝ ਝੱਲਣਾ ਪੈਂਦਾ ਆ। ਪਰ ਬਾਬੇ ਨਾਨਕ ਨੇ ਸਾਨੂੰ ਸਿਖਾਇਆ ਵਾ ਵੀ ਸੱਚ ਹੱਕ ਪਿੱਛੇ ਲੜਨਾ। ਵੀ ਬਾਬੇ ਨਾਨਕ ਨੇ ਸਾਨੂੰ ਸੱਚਾ ਧਰਮ ਦਿੱਤਾ, ਸੱਚੀ ਕਿਰਤ ਦਿੱਤੀ।
ਖੇਤੀ ਦਿੱਤੀ ਹੈ ਨਾ, ਤੇ ਇਸ ਨੂੰ ਬਚਾਉਣ ਪਿੱਛੇ ਸਾਰੀਆਂ ਔਕੜਾਂ ਵੀ ਝੱਲਾਂਗੇ, ਪਰ ਪਿੱਛੇ ਨਹੀਂ ਹਟਦੇ, ਨਾ ਝੁਕਾਂਗੇ, ਨਾ ਡਰਾਂਗੇ ਇਹਨਾਂ ਸਰਕਾਰਾਂ ਤੋਂ, ਤੇ ਐਵੇਂ ਹੀ ਆਪਣੀ ਲੜਾਈ ਨੂੰ ਲੜਦੇ ਰਹਾਂਗੇ। ਤੇ ਆਉਣ ਵਾਲੇ ਟਾਈਮ 'ਚ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ ਵੀ MSP guarantee ਕਾਨੂੰਨ ਵਾਸਤੇ ਤੇ ਆਪਣੇ ਕਰਜ਼ੇ ਮੁਕਤੀ ਵਾਸਤੇ ਕੱਲ੍ਹ ਨੂੰ ਦਿੱਲੀ ਕੂਚ ਦੀ ਕਾਲ ਵੀ ਆਉਣੀ ਹੈ ਜਦੋਂ ਬੈਰੀਕੇਡ ਹਟਣੇ ਨੇ, ਤੇ ਉਹ 'ਚ ਵੀ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਤੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਸੰਗਤ ਤੋਂ ਬਿਨਾਂ ਕੁਝ ਵੀ ਸਿਰੇ ਨਹੀਂ ਚੜ੍ਹਦਾ। ਸੰਗਤ ਕਰਕੇ ਹੀ ਅੱਜ ਅਸੀਂ ਜੇਲ੍ਹਾਂ ਚੋਂ ਬਾਹਰ ਹਾਂ, ਤੇ ਸਭ ਕੁਝ ਜੇ ਜਿੰਨੀ ਵੀ ਦੇਣ ਆ ਉਹ ਸਾਰੀ ਸੰਗਤ ਦੀ ਹੈ। ਸੰਗਤ ਦਾ ਕਦੇ ਦੇਣਾ ਨਹੀਂ ਦੇ ਸਕਦੇ, ਤੇ ਇਹ ਜਿੰਦ ਹਮੇਸ਼ਾ ਪੰਥ ਦੇ ਲੇਖੇ ਲਾਵਾਂਗੇ ਤੇ ਆਪਣੀ ਕਿਸਾਨੀ ਵਾਹਿਗੁਰੂ ਜੀ ਕਾ
ਸਭ ਦਾ ਧੰਨਵਾਦ, ਪੂਰੇ ਪਰਿਵਾਰ ਦਾ, ਜਲਵੇੜਾ ਪਰਿਵਾਰ ਦਾ, ਪਿੰਡ ਦਾ, ਕਿਸਾਨੀ ਸਮਾਜ ਦਾ ਧੰਨਵਾਦ। ਤੇ ਧੰਨਵਾਦ ਹਰ ਇੱਕ ਉਸ ਕਿਸਾਨ, ਮਜ਼ਦੂਰ, ਨੌਜਵਾਨ ਦਾ ਜਿਹੜਾ ਟਿਕਟਿਕੀ ਲਗਾ ਕੇ ਬੈਠਾ ਸੀ ਇਹਦੀ ਰਿਹਾਈ ਵਾਸਤੇ, ਤੇ ਜਿਹੜਾ ਕਿ ਇੰਨਾ ਜ਼ਿਆਦਾ ਤਿਆਰੀ ਕੀਤੀ ਹੋਈ ਸੀ ਤੇ ਸਰਕਾਰ ਨੂੰ ਜਿਹੜਾ ਹੈ ਮੂੰਹ ਦੀ ਖਾਣੀ ਪਈ ਤੇ ਰਾਤ ਨੂੰ ਸਾਡਾ ਬੱਚਾ, ਸਾਡਾ ਵੀਰ ਰਿਹਾ ਕੀਤਾ। ਉਸ ਪਰਮ ਪਿਤਾ ਪ੍ਰਮਾਤਮਾ ਦਾ ਧੰਨਵਾਦ ਜਿਹਦੇ ਸਦਕਾ ਅਸੀਂ ਜਿਹਦੀ ਓਟ ਆਸਰਾ ਲੈ ਕੇ ਆਪਣੇ ਸੰਘਰਸ਼ ਨੂੰ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।